ਲਓ ਜੀ, ਮਹਿਲਾਵਾਂ ਦੀ ਲੰਬੀ ਉਡੀਕ ਆ ਜਿਹੜੀ ਉਹ ਖਤਮ ਹੋ ਗਈ ਆ। ਮਾਨ ਸਰਕਾਰ ਨੇ ਵੱਡਾ ਐਲਾਨ ਕਰ ਦਿੱਤਾ ਹੈ, ਬਹੁਤ ਜਲਦੀ ਬੀਬੀਆਂ ਦੇ ਖਾਤਿਆਂ 'ਚ ਜਿਹੜੇ ਪੈਸੇ ਆ ਜਾਣਗੇ। ਨਾਲ ਹੀ ਨੌਜਵਾਨਾਂ ਲਈ ਵੱਡਾ ਐਲਾਨ ਕੀਤਾ ਤੇ ਸੁਣ ਕੇ ਤੁਸੀਂ ਇਹ ਬਾਗੋ ਬਾਗ ਹੋ ਜਾਵੋਗੇ। ਪੰਜਾਬ ਸਰਕਾਰ ਦੇ ਵਿੱਤ ਮੰਤਰੀ ਹਰਪਾਲ ਚੀਮਾ ਨੇ ਅੱਜ ਵਿਧਾਨ ਸਭਾ ਵਿੱਚ 2.36 ਲੱਖ ਕਰੋੜ ਦਾ ਜਿਹੜਾ ਬਜਟ ਪੇਸ਼ ਕੀਤਾ। ਇਸ ਬਜਟ ਨੂੰ ਮੇਰਾ ਪੰਜਾਬ ਬਦਲਦਾ ਪੰਜਾਬ ਦਾ ਨਾਂ ਜਿਹੜਾ ਉਹ ਦਿੱਤਾ ਗਿਆ। ਵਿੱਤ ਮੰਤਰੀ ਵੱਲੋਂ ਪੇਸ਼ ਕੀਤੇ ਗਏ ਇਸ ਬਜਟ ਵਿੱਚ ਡਰੱਗਸ ਉੱਪਰ ਜਿਹੜਾ ਖਾਸ ਧਿਆਨ ਕੇਂਦਰਿਤ ਕੀਤਾ ਗਿਆ। ਇਸ ਦੇ ਨਾਲ ਹੀ ਬਜਟ ਵਿੱਚ ਸਿਹਤ ਬੀਮਾ ਕਵਰ ਯੋਜਨਾ ਦੇ ਤਹਿਤ 65 ਲੱਖ ਜਿਹੜਾ ਪਰਿਵਾਰਾਂ ਨੂੰ 10 ਲੱਖ ਤੱਕ ਦਾ ਮੁਫਤ ਇਲਾਜ ਮਿਲੇਗਾ। ਆਪ ਸਰਕਾਰ ਨੇ ਆਪਣੇ ਬਜਟ ਵਿੱਚ ਉਦਯੋਗਿਕ ਖੇਤਰ ਵੀ ਖਾਸ ਧਿਆਨ ਕੇਂਦਰਿਤ ਕੀਤਾ। ਵਿੱਤ ਮੰਤਰੀ ਨੇ ਪੰਜਾਬ ਵਿੱਚ ਖੇਡਾਂ ਨੂੰ ਉਤਸ਼ਾਹਿਤ ਕਰਨ ਲਈ 3000 ਇਨਡੋਰ ਜਿਮ ਬਣਾਉਣ ਦਾ ਐਲਾਨ ਕੀਤਾ। ਹਰਪਾਲ ਚੀਮਾ ਨੇ ਦੱਸਿਆ ਕਿ ਇਸ ਸਾਲ ਦਾ ਜਿਹੜਾ ਬਜਟ ਆ, ਅਜਿਹੇ ਸਾਲ ਵਜੋਂ ਯਾਦ ਕੀਤਾ ਜਾਵੇਗਾ। ਤਾਂ ਬੀਬੀਆਂ ਲਈ ਇੱਕ ਅਹਿਮ ਐਲਾਨ ਕੀਤਾ ਗਿਆ। ਤਾਂ ਵਿੱਤ ਮੰਤਰੀ ਹਰਪਾਲ ਚੀਮਾ ਨੇ ਹੋਰ ਕੀ ਕੁਝ ਕਿਹਾ ਬਿਆਨਾਂ ਵਿੱਚ, ਆਓ ਤੁਹਾਨੂੰ ਸੁਣਾ ਦਿੰਦੇ ਹਾਂ।
ਬਿਲਕੁਲ, ਜਿਹੜਾ ਤੁਸੀਂ ਮਹਿਲਾਵਾਂ ਦੀ ਗਰੰਟੀ ਦੀ ਗੱਲ ਕੀਤੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜ ਗਰੰਟੀਆਂ ਦਿੱਤੀਆਂ ਸੀ। ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਪੰਜ ਗਰੰਟੀਆਂ ਦਿੱਤੀਆਂ ਔਰ ਪੰਜਾਬ ਦੇ ਲੋਕਾਂ ਨੇ ਭਾਰੀ ਬਹੁਮਤ ਦਿੱਤਾ। ਉਹਨਾਂ ਪੰਜਾਂ ਗਰੰਟੀਆਂ ਚੋਂ ਅਸੀਂ ਚਾਰ ਗਰੰਟੀਆਂ ਅੱਜ ਪੰਜਾਬ ਦੇ ਲੋਕਾਂ ਦੀਆਂ ਲਗਭਗ ਜਾਂ ਪੂਰੀਆਂ ਹੋ ਗਈਆਂ ਜਾਂ ਉਹਨਾਂ ਤੇ ਕੰਮ ਚੱਲ ਰਿਹਾ, ਜਿਨ੍ਹਾਂ ਵਿੱਚੋਂ ਲਗਭਗ ਦੋ ਗਰੰਟੀਆਂ 100% ਪੂਰੀਆਂ ਹੋਈਆਂ ਨੇ, ਦੋ ਦੇ ਉੱਤੇ ਕੰਮ ਜਿਹੜਾ ਉਹ ਚੱਲ ਰਿਹਾ, ਕਿਉਂਕਿ ਉਹਨਾਂ ਦੇ ਉੱਤੇ ਲੰਬਾ ਕੰਮ ਚੱਲਣਾ ਹੁੰਦਾ। ਇੱਕ ਮਿੰਟ, ਮੈਂ ਪਲੀਜ਼ let me complete. ਦੇਖੀਏ, ਉਹਦੇ 'ਚ ਇਹ ਆ ਕਿ 300 ਯੂਨਿਟ ਮੁਫਤ ਬਿਜਲੀ ਦੇਣ ਦਾ ਸਾਡਾ ਵਾਅਦਾ ਸੀ, ਉਹ ਜਿਹੜੀ ਅਸੀਂ ਵਿਦਇਨ 3 ਮੰਥ ਪੰਜਾਬ 'ਚ ਪੂਰੀ ਕੀਤੀ। ਸਾਡਾ ਵਾਅਦਾ ਸੀਗਾ ਕਿ ਪੰਜਾਬ ਦੇ ਸੈਨਿਕਾਂ ਨੂੰ ਜੇਕਰ ਉਸ ਪੰਜਾਬ ਲਈ ਸ਼ਹੀਦ ਹੁੰਦਾ, ਦੇਸ਼ ਲਈ ਸ਼ਹੀਦ ਹੁੰਦਾ, ਤਾਂ 1 ਕਰੋੜ ਰੁਪਏ ਸਨਮਾਨ ਰਾਸ਼ੀ ਦੇਵਾਂਗੇ, ਉਹ ਅਸੀਂ ਪਹਿਲੇ ਸਾਲ ਪੂਰੀ ਕੀਤੀ। ਤੀਜਾ ਵਾਅਦਾ ਸੀਗਾ ਕਿ ਪੰਜਾਬ ਦੇ ਅੰਦਰ ਸਕੂਲ ਆਫ ਐਮੀਨੈਂਸ ਬਣਾਵਾਂਗੇ ਔਰ ਸਿੱਖਿਆ ਦੇ ਬਜਟ ਦੇ ਵਿੱਚ ਚੋਖਾ ਵਾਧਾ ਕਰਾਂਗੇ ਔਰ ਟੀਚਰ ਨੂੰ ਸਿੰਗਾਪੁਰ, ਫਿਨਲੈਂਡ, ਇਹ ਸਾਡੇ ਪਹਿਲੇ ਅਨਾਉਂਸ ਕੀਤੇ ਹੋਈ ਚੀਜ਼ਾਂ ਨੇਗੀਆਂ, ਅਸੀਂ ਭੇਜਾਂਗੇ। ਅੱਜ ਉਹ ਅਸੀਂ ਭੇਜੇ ਨੇਗੇ ਔਰ ਸਿੱਖਿਆ ਲੈ ਕੇ ਆ ਰਹੇ ਨੇ। ਸੋ I think ਤੇ 200 ਦੇ ਕਰੀਬ ਸਾਡੇ ਬੱਚੇ ਜਿਹੜੇ ਆਈਆਈਟੀ ਜਾਂ ਜੇਈਈ ਦੇ ਅੰਦਰ ਉਹਨਾਂ ਨੂੰ ਪਹਿਲੀ ਵਾਰ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਦਾਖਲਾ ਮਿਲਿਆ। ਸਾਡਾ ਵਾਅਦਾ ਸੀਗਾ ਸਿਹਤ ਦੇ ਖੇਤਰ ਦੇ ਅੰਦਰ ਕਿ ਅਸੀਂ ਮੁਹੱਲਾ ਕਲੀਨਿਕ ਖੋਲ੍ਹਾਂਗੇ, ਤਾਂ ਅਸੀਂ ਮੁਹੱਲਾ ਕਲੀਨਿਕ ਜਿਹੜੇ ਨੇ ਉਹ ਪੰਜਾਬ ਦੇ ਅੰਦਰ ਖੋਲ੍ਹੇ ਨੇਗੇ ਔਰ ਉਹਦੇ ਡਾਕਟਰ ਦੀ ਭਰਤੀ ਕੀਤੀ ਔਰ ਨਵੀਂ ਜਿਹੜੀ ਆ ਨਵੇਂ ਹਸਪੀਟਲ ਖੋਲ੍ਹਣ ਲਈ ਕੱਲ੍ਹ ਹੀ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ 2 ਦਿਨ ਪਹਿਲਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਪਿੰਡ ਜਾ ਕੇ ਇੱਕ ਨਵੇਂ ਮੈਡੀਕਲ ਕਾਲਜ ਦਾ ਵੀ ਨੀਂਹ ਪੱਥਰ ਰੱਖ ਕੇ ਆਏ ਨੇ। ਸੋ ਇਹ ਪੂਰੀਆਂ ਨੇ, ਸਿਰਫ ਮਹਿਲਾਵਾਂ ਵਾਲੀ ਗਰੰਟੀ ਬਚਦੀ ਹੈ। ਬੜੇ ਖੁੱਲ੍ਹੇ ਦਿਲ ਨਾਲ ਮੈਂ ਇਸ ਗੱਲ ਨੂੰ ਸਵੀਕਾਰਦਾਂਗਾ। ਉਹਦੇ ਲਈ ਅਸੀਂ ਵੱਖ-ਵੱਖ ਡਿਪਾਰਟਮੈਂਟਾਂ ਤੋਂ ਸਰਵੇ ਕਰਵਾ ਰਹੇ ਹਾਂਗੇ, ਸੋਸ਼ਲ ਡਿਪਾਰਟਮੈਂਟ ਦਾ, ਇਕਨੋਮਿਕਸ ਡਿਪਾਰਟਮੈਂਟ ਦਾ, ਸਾਡੇ ਵਿੱਤ ਵਿਭਾਗ ਦਾ, ਸਾਰੇ ਕਰ ਰਹੇ ਨੇ। ਬੜੀ ਜਲਦੀ ਜਿਹੜਾ ਅਸੀਂ ਉਹ ਸਕੀਮ ਜਿਹੜੀ ਆ ਆਉਣ ਵਾਲੇ ਸਮੇਂ ਦੇ ਵਿੱਚ ਲਾਂਚ ਕਰਨ ਜਾ